ਹੌਲੀਡੇ ਓਪਨ ਹਾਊਸ ਰੱਖਿਆ ਗਿਆ ਆ। ਵੱਖ-ਵੱਖ ਕਮਿਊਨਿਟੀਆਂ ਦੇ ਲੋਕ ਇੱਥੇ ਆ ਕੇ ਸ਼ਿਰਕਤ ਕਰ ਰਹੇ ਆ। ਇੱਥੇ ਸਾਨੂੰ ਇੱਥੇ ਸਾਡੇ punjabi ਜਿਹੜੇ ਜਿਨ੍ਹਾਂ ਨੇ ਸਾਡਾ ਮਾਣ ਵਧਾਇਆ, ਮੈਂ ਕਹਿੰਦਾ ਉਹ ਸਾਡੇ ਐਮਐਲਏ ਸਾਨੂੰ ਇੱਥੇ ਵੇਖਣ ਨੂੰ ਮਿਲਦੇ ਨੇ। ਬਾਈ ਦਲਜੀਤ ਬਰਾੜ ਹੋਣਾਂ ਦੀ ਫੋਟੋ ਲੱਗੀ ਹੈ। ਸੋ ਅੱਜ ਖੁੱਲ੍ਹਾ ਸੱਦਾ ਜਿਹੜਾ ਮੈਨੀਟੋਬਾ ਦੀ ਲੈਜਿਸਲੇਟਿਵ ਬਿਲਡਿੰਗ ਦੇ ਵੱਲੋਂ ਆਮ ਲੋਕਾਂ ਨੂੰ ਦਿੱਤਾ ਗਿਆ ਆ ਕਿ ਆਓ, ਜੇ ਤੁਹਾਡੀਆਂ ਕੋਈ ਪ੍ਰੋਬਲਮਸ ਨੇ, ਸਾਡੇ ਨਾਲ ਆ ਕੇ ਡਿਸਕਸ ਕਰੋ। ਔਰਤਾਂ ਨੂੰ canada ਦੇ ਵਿੱਚ ਮੈਨੀਟੋਬਾ ਪਹਿਲਾ ਸੂਬਾ ਸੀ ਜਿਨ੍ਹਾਂ ਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ ਸੀ। ਇੱਥੇ ਜਦੋਂ ਅਸੀਂ ਆਏ ਤਾਂ ਬਹੁਤ ਦਿੱਕਤਾਂ ਦਾ ਸਾਨੂੰ ਸਾਹਮਣਾ ਕਰਨਾ ਪਿਆ, ਬਹੁਤ ਰੇਸਿਜ਼ਮ ਵੀ ਉਹਨਾਂ ਨੇ ਇੱਕ ਤਰੀਕੇ ਨਾਲ ਬੜਾ ਸਹਿਆ ਜਾਂ ਉਹਨਾਂ ਨੂੰ ਦੇਖਣ ਦਾ ਮੌਕਾ ਮਿਲਿਆ ਆਪਣੇ ਦੌਰ ਦੇ ਵਿੱਚ। Manitoba was the first province in Canada to grant women the right to vote. ਤੇ ਇਹ ਉਹ ਜਗ੍ਹਾ ਆ ਜਿੱਥੇ ਫੈਸਲੇ ਕੀਤੇ ਜਾਂਦੇ ਆ, ਬਿੱਲ ਪਾਸ ਹੁੰਦੇ ਆ, ਜਿੱਥੇ ਸੈਸ਼ਨ ਕੰਡਕਟ ਕੀਤੇ ਜਾਂਦੇ ਆ। ਜਦੋਂ 1916 ਤੋਂ ਲੈ ਕੇ 2016 ਤੱਕ ਇੱਥੇ ਹਿਸਟਰੀ ਲਿਖੀ ਹੋਈ ਹੈ, ਤਸਵੀਰਾਂ ਇਹਨਾਂ ਨੇ ਸਾਂਝੀਆਂ ਕੀਤੀਆਂ ਹੋਈਆਂ ਨੇ ਤੇ ਇੱਕ ਨਾਮ ਜਿਸ ਨੇ ਮੈਨੂੰ ਬੜੀ ਖੁਸ਼ੀ ਦਿੱਤੀ ਹੈ, ਭਾਰਤੀ ਮੂਲ ਦੀ ਇਹ ਲੜਕੀ ਹੈ, ਇਹਦਾ ਨਾਮ ਹੈਗਾ ਜੀ ਸ਼ਿਪਰਾ ਵਰਮਾ। canada ਦੇ ਵਿੱਚ ਮੈਨੀਟੋਬਾ ਸੂਬੇ ਦੇ ਵਿੱਚ ਦਿੱਤੀ ਗਈ ਸੀ। ਇਸੇ ਜਗ੍ਹਾ ਦੇ ਉੱਤੇ ਇੱਕ ਦਰਖਤ ਲਾਇਆ ਗਿਆ ਸੀ। ਸੋ ਉਸ ਦਰਖਤ ਨੂੰ ਮਾਨਤਾ ਜਿਹੜੀ ਇਹ ਦਿੱਤੀ ਗਈ ਸੀ ਕਿ ਉਹਦੀ ਯਾਦ ਦੇ ਵਿੱਚ ਆਪਾਂ ਦਰਖਤ ਲਾ ਰਹੇ ਹਾਂ ਕਿ ਪੰਜ ਕਕਾਰ ਨੇ ਹੁਣ ਪਾ ਕੇ ਸਿੱਖ ਆਪਣੇ ਆਫਿਸਿਸ ਦੇ ਵਿੱਚ ਜਾ ਸਕਦੇ ਆ, ਕੰਮ ਕਰ ਸਕਦੇ ਆ। 1870 ਦੇ ਵਿੱਚ ਇਸ ਬਿਲਡਿੰਗ ਦੀ ਫਾਰਮੇਸ਼ਨ ਹੁੰਦੀ ਹੈ। 16 ਦੀ ਗੱਲ ਹੈ, 1916 ਦੇ ਵਿੱਚ ਮੈਨੀਟੋਬਾ ਦੇ ਵਿੱਚ ਔਰਤ ਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ ਸੀ। ਸੋ ਮੇਰੇ ਮਗਰ ਤਸਵੀਰ ਹੈ ਜੀ ਕੁਈਨ ਐਲਿਜ਼ਾਬੈਥ ਸੈਕੰਡ ਦੀ। ਸੋ ਇਹ ਜਦੋਂ ਇੱਥੇ ਪਹੁੰਚੇ ਸਨ ਤਾਂ ਇਸ ਰੂਮ ਦੇ ਵਿੱਚ ਆਏ ਸਨ। ਸੋ ਇਹ ਜਿਹੜੇ ਮੈਂ ਰੂਮ ਦੇ ਵਿੱਚ ਇਸ ਵੇਲੇ ਮੌਜੂਦ ਹਾਂ, ਇਹਨੂੰ ਰਾਇਲ ਗੈਸਟ ਦੇ ਲਈ ਕਿਸੇ ਵੇਲੇ ਓਪਨ ਕੀਤਾ ਗਿਆ ਸੀ। ਇੱਥੇ ਜਿਹੜੇ ਰਾਇਲ ਗੈਸਟ ਆਉਂਦੇ ਸੀ, ਅੱਜ ਵੀ ਜਦੋਂ ਰਾਇਲ ਗੈਸਟ ਆਉਂਦੇ ਆ ਤਾਂ ਇਹਨੂੰ ਰਿਸੈਪਸ਼ਨ ਰੂਮ ਦੇ ਵਜੋਂ ਵਰਤਿਆ ਜਾਂਦਾ ਆ। Rock star, oh my God, she want to become rock star. ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ THE PUNJAB TALKS television, ਮੈਂ ਹਰਮਨਪ੍ਰੀਤ ਸਿੰਘ। ਸੋ canada ਦੇ ਵਿੱਚ ਆਪਾਂ ਇਸ ਵੇਲੇ ਮੌਜੂਦ ਹਾਂ ਮੈਨੀਟੋਬਾ ਸੂਬੇ ਦੀ ਲੈਜਿਸਲੇਟਿਵ ਬਿਲਡਿੰਗ ਦੇ ਬਾਹਰ-ਬਾਹਰ। ਸੋ ਅੱਜ ਇੱਥੇ ਹੌਲੀਡੇ ਓਪਨ ਹਾਊਸ ਰੱਖਿਆ ਗਿਆ ਆ। ਵੱਖ-ਵੱਖ ਕਮਿਊਨਿਟੀਆਂ ਦੇ ਲੋਕ ਇੱਥੇ ਆ ਕੇ ਸ਼ਿਰਕਤ ਕਰ ਰਹੇ ਆ। ਉਹਨਾਂ ਦੇ ਵੱਲੋਂ ਚੁਣੇ ਹੋਏ ਨੁਮਾਇੰਦੇ ਆ, ਜਿਹੜੇ ਮਿਨਿਸਟਰਸ ਨੇ, ਚਾਹੇ ਉਹ ਐਮਐਲਏਜ਼ ਨੇ, ਉਹਨਾਂ ਨੂੰ ਮਿਲ ਰਹੇ ਆ, ਉਹਨਾਂ ਦੇ ਨਾਲ ਮੁਲਾਕਾਤ ਕਰ ਰਹੇ ਆ। ਸੋ ਅੱਜ ਖੁੱਲ੍ਹਾ ਸੱਦਾ ਜਿਹੜਾ ਮੈਨੀਟੋਬਾ ਦੀ ਲੈਜਿਸਲੇਟਿਵ ਬਿਲਡਿੰਗ ਦੇ ਵੱਲੋਂ ਆਮ ਲੋਕਾਂ ਨੂੰ ਦਿੱਤਾ ਗਿਆ ਆ ਕਿ ਆਓ, ਜੇ ਤੁਹਾਡੀਆਂ ਕੋਈ ਪ੍ਰੋਬਲਮਸ ਨੇ, ਸਾਡੇ ਨਾਲ ਆ ਕੇ ਡਿਸਕਸ ਕਰੋ। ਆਮ ਤੌਰ ਤੇ ਇਹ ਹੁੰਦਾ ਕਿ ਅਪਾਇੰਟਮੈਂਟ ਬੁੱਕ ਕਰਕੇ, ਮੇਲ ਕਰਕੇ ਕਿਸੇ ਤਰੀਕੇ ਦੇ ਨਾਲ ਮਿਨਿਸਟਰਸ ਨੂੰ ਜਾਂ ਫਿਰ ਐਮਐਲਏਜ਼ ਨੂੰ ਮਿਲਣਾ ਪੈਂਦਾ ਆ, ਪਰ ਅੱਜ ਹੌਲੀਡੇ ਓਪਨ ਹਾਊਸ ਰੱਖਿਆ ਗਿਆ ਆ ਤੇ ਉਹਦੇ ਕਰਕੇ ਕੋਈ ਵੀ ਬੰਦਾ ਆ ਕੇ ਆਮ ਤੌਰ ਤੇ ਇੱਥੇ ਮਿਨਿਸਟਰੀ ਦੇ ਨਾਲ ਕਿਸੇ ਵੀ ਢੰਗ ਦੀ ਕੋਈ ਜਿਹੜੀ ਗੱਲਬਾਤ ਉਹਨਾਂ ਨੇ ਕਰਨੀ ਹੈ, ਉਹ ਕਰ ਸਕਦਾ ਹੈ। ਪੰਜਾਬ ਟਾਕਸ ਦਾ ਸਮੁੱਚਾ ਅਦਾਰਾ ਜਿੱਥੇ ਮੌਜੂਦ ਹੈ, ਗੱਲਬਾਤ ਆਪਾਂ ਲੋਕਾਂ ਦੇ ਨਾਲ ਕਰਾਂਗੇ, ਪਰ ਅੱਜ ਸਾਡਾ ਜਿਹੜਾ ਮੇਨ ਟਾਰਗੇਟ ਹੋਣਾ, ਸਾਡੀ ਜਿਹੜੀ ਮੇਨ ਫੋਕਸ ਹੋਣਾ ਤੁਹਾਡੇ ਲਈ, ਉਹ ਇਸ ਬਿਲਡਿੰਗ ਦੇ ਅੰਦਰ ਕੀ ਕੁਝ ਖਾਸ ਹੈ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤਿੰਨ ਕੁ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਇਸ ਪ੍ਰੋਗਰਾਮ ਦੀ ਸ਼ੁਰੂਆਤ ਦੇ ਵਿੱਚ ਹੀ। ਸੋ Manitoba Canada ਦਾ ਪਹਿਲਾ ਸੂਬਾ ਆ। ਮੈਨੂੰ canada ਦਾ ਨਹੀਂ ਕਵਾਂਗਾ, ਮੈਂ ਕਵਾਂਗਾ ਕਿ ਪੂਰੀ ਦੁਨੀਆ ਦੇ ਵਿੱਚ ਪੰਜ ਕਕਾਰਾਂ ਨੂੰ ਮਾਨਤਾ ਪਹਿਲੀ ਵਾਰ canada ਦੇ ਵਿੱਚ ਮੈਨੀਟੋਬਾ ਸੂਬੇ ਦੇ ਵਿੱਚ ਦਿੱਤੀ ਗਈ ਸੀ। ਇਸੇ ਜਗ੍ਹਾ ਦੇ ਉੱਤੇ ਇੱਕ ਦਰਖਤ ਲਾਇਆ ਗਿਆ ਸੀ। ਸੋ ਉਸ ਦਰਖਤ ਨੂੰ ਮਾਨਤਾ ਜਿਹੜੀ ਇਹ ਦਿੱਤੀ ਗਈ ਸੀ ਕਿ ਉਹਦੀ ਯਾਦ ਦੇ ਵਿੱਚ ਆਪਾਂ ਦਰਖਤ ਲਾ ਰਹੇ ਹਾਂ ਕਿ ਪੰਜ ਕਕਾਰ ਨੇ, ਹੁਣ ਪਾ ਕੇ ਸਿੱਖ ਆਪਣੇ ਆਫਿਸਿਸ ਦੇ ਵਿੱਚ ਜਾ ਸਕਦੇ ਆ, ਕੰਮ ਕਰ ਸਕਦੇ ਆ। ਉਸ ਤੋਂ ਬਾਅਦ 1916 ਦੇ ਵਿੱਚ ਔਰਤਾਂ ਨੂੰ canada ਦੇ ਵਿੱਚ ਮੈਨੀਟੋਬਾ ਪਹਿਲਾ ਸੂਬਾ ਸੀ ਜਿਨ੍ਹਾਂ ਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ ਸੀ। ਸੋ ਇਸੇ ਬਿਲਡਿੰਗ ਦੇ ਵਿੱਚ ਉਹਨਾਂ ਦੀਆਂ ਕੁਝ ਤਸਵੀਰਾਂ ਵੀ ਲੱਗੀਆਂ ਨੇ, ਮੈਂ ਸਾਂਝੀਆਂ ਤੁਹਾਡੇ ਨਾਲ ਕਰਾਂਗਾ ਅੱਗੇ ਜਾ ਕੇ। 1870 ਦੇ ਵਿੱਚ ਇਸ ਬਿਲਡਿੰਗ ਦੀ ਫਾਰਮੇਸ਼ਨ ਹੁੰਦੀ ਹੈ। 1870 ਦੇ ਵਿੱਚ ਪਹਿਲੀ ਅਸੈਂਬਲੀ ਜਿਹੜੀ ਹੈ ਇੱਥੇ ਕੰਡਕਟ ਕੀਤੀ ਜਾਂਦੀ ਹੈ। ਫਸਟ ਲੈਜਿਸਲੇਟਿਵ ਅਸੈਂਬਲੀ 1870 ਦੇ ਵਿੱਚ ਜਿਹੜੀ ਉਹਦੀ ਫਾਰਮੇਸ਼ਨ ਹੁੰਦੀ ਹੈ। ਸੋ ਆਪਾਂ ਅੰਦਰ ਚੱਲਾਂਗੇ, ਅੰਦਰ ਬਹੁਤ ਸਾਰੇ ਤੱਥ ਇਸ ਬਿਲਡਿੰਗ ਨੇ ਆਪਣੇ ਆਪ ਦੇ ਵਿੱਚ ਲੁਕੋਏ ਹੋਏ ਹੈ। ਤੇ ਨਾਲ ਹੀ ਮੈਂ ਦੱਸ ਦੇਣਾ ਚਾਹੁੰਦਾ ਕਿ ਪਹਿਲੀ ਔਰਤ ਇਲੈਕਟਰਲ ਆਫੀਸਰ ਜਿਹੜੀ ਹੈ ਉਹ ਵੀ ਇੱਕ ਭਾਰਤੀ ਮੂਲ ਦੀ ਸੀ, ਜਿਨ੍ਹਾਂ ਦਾ ਨਾਮ ਸ਼ਿਪਰਾ ਵਰਮਾ ਸੀ। ਉਹਨਾਂ ਦੀ ਵੀ ਤਸਵੀਰ ਅੰਦਰ ਲੱਗੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਆਪਾਂ ਅੰਦਰ ਚੱਲਦੇ ਹਾਂ। ਸੋ ਮੈਨੀਟੋਬਾ ਦੀ ਅਸੈਂਬਲੀ ਦੇ ਵਿੱਚ ਇਸ ਵੇਲੇ ਮੈਂ ਮੌਜੂਦ ਹਾਂ। ਅੱਜ ਸਾਡੇ ਬਹੁਤ ਸਾਰੇ punjabi ਜਿਹੜੇ MLA ਹੈਗੇ ਆ, ਉਹ ਰਿਪਰੈਜ਼ੈਂਟ ਕਰਦੇ ਆ ਸਾਡੀ ਕਮਿਊਨਿਟੀ ਨੂੰ ਇੱਥੇ ਇਸ ਬਿਲਡਿੰਗ ਦੇ ਵਿੱਚ, ਇਸ ਲੈਜਿਸਲੇਚਰ ਦੇ ਵਿੱਚ। ਪਰ ਮੈਂ ਕੁਝ ਖਾਸ ਤੱਥ ਤੁਹਾਡੇ ਨਾਲ ਸਾਂਝੇ ਕਰਨਾ ਚਾਹੁੰਦਾ। ਸੋ ਮੇਰੇ ਖੱਬੇ ਪਾਸੇ ਇਸ ਵੇਲੇ ਸਾਰੀਆਂ ਉਹ ਤਸਵੀਰਾਂ ਨੇ। ਸੋ ਪਹਿਲੀ ਜਿਹੜੀ ਲੈਜਿਸਲੇਟਿਵ ਅਸੈਂਬਲੀ ਆਫ ਮੈਨੀਟੋਬਾ ਹੈ, ਉਹਦੀ ਸ਼ੁਰੂਆਤ ਹੁੰਦੀ ਹੈ 1870 ਦੇ ਵਿੱਚ। 1870 ਦੇ ਵਿੱਚ ਪਹਿਲੀ ਕੈਬਨਿਟ ਫਾਊਂਡ ਕੀਤੀ ਗਈ ਸੀ, ਪਹਿਲੀ ਕੈਬਨਿਟ ਬਣੀ ਸੀ ਮੈਨੀਟੋਬਾ ਦੀ। ਸੋ ਮੈਂ ਵੇਖ ਸਕਦਾ ਇੱਥੇ ਕਿ ਸਾਰਿਆਂ ਦੇ ਨਾਂ ਲਿਖੇ ਹੋਏ ਆ ਉਸ ਵੇਲੇ ਜਿਹੜੇ MLA ਸੀਗੇ ਜਾਂ ਜਿਨ੍ਹਾਂ ਨੂੰ ਅਹੁਦੇ ਮਿਲੇ। ਸੋ 1870 ਦੀ ਇਸ ਲੈਜਿਸਲੇਟਿਵ ਅਸੈਂਬਲੀ ਦੇ ਵਿੱਚ ਜਿਹੜੇ ਉਸ ਵੇਲੇ ਦੇ ਸਾਡੇ ਆਨਰੇਬਲ ਐਲਫਰੈਡ ਬॉय ਸੀਗੇ, ਉਹਨਾਂ ਨੂੰ ਪ੍ਰੀਮੀਅਰ ਦੇ ਤੌਰ ਦੇ ਉੱਤੇ ਚੁਣਿਆ ਗਿਆ ਸੀ ਇੱਥੇ। 1870 ਤੋਂ ਬਾਅਦ ਇੱਥੇ ਅਸੀਂ 1874 ਦੀ ਗੱਲ ਕਰਦੇ ਹਾਂ, ਉੱਥੇ ਆਉਂਦੇ ਹਾਂ। ਸੋ ਇਸ ਤਰੀਕੇ ਦੇ ਨਾਲ ਪੜਾਅ ਦਰ ਪੜਾਅ ਅਗਾਂਹ ਨੂੰ ਕਾਫਲਾ ਵਧਦਾ ਜਾਂਦਾ। ਮੈਂ ਚਾਹੁੰਦਾ ਵੀ ਇੱਕ ਵਾਰ ਤੁਸੀਂ ਮੇਰੇ ਨਾਲ, ਕੈਮਰਾਮੈਨ ਨੂੰ ਬੇਨਤੀ ਹੈ, ਤੁਸੀਂ ਨਾਲ ਅਗਾਂਹ ਨੂੰ ਆ ਕੇ ਆਪਾਂ ਇਹ ਸਾਰੀਆਂ ਤਸਵੀਰਾਂ ਜਿਹੜੀਆਂ ਨਾਲ ਨਾਲ ਸਾਂਝੀਆਂ ਕਰਦੇ ਜਾਈਏ, ਕਿਉਂਕਿ punjabi ਇੱਥੇ ਕਾਫੀ ਲੰਬੇ ਸਮੇਂ ਤੋਂ ਰਹਿ ਰਹੇ ਆ। ਮੈਨੂੰ ਲੱਗਦਾ ਵੀ 1860 ਤੋਂ ਬਾਅਦ ਪੰਜਾਬੀਆਂ ਦਾ ਇੱਥੇ ਆਉਣਾ, ਸਾਡੇ ਸਿੱਖਾਂ ਦਾ ਖਾਸ ਕਰਕੇ ਮੈਨੀਟੋਬਾ ਸੂਬੇ ਵੱਲ ਰੁਝਾਨ ਵਧਿਆ। ਸੋ ਜਿੰਨਾ ਕੁ ਬਜ਼ੁਰਗਾਂ ਤੋਂ ਪਤਾ ਲੱਗਦਾ ਆ, ਪੁਰਾਣੇ ਬਜ਼ੁਰਗਾਂ ਨਾਲ ਜਿਹੜੇ ਇੱਥੇ ਆਏ ਹੋਏ ਫੈਮਲੀਜ਼ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸੋ ਦੱਸਦੇ ਆ ਵੀ ਪਹਿਲਾਂ ਇੱਥੇ ਜਦੋਂ ਅਸੀਂ ਆਏ ਤਾਂ ਬਹੁਤ ਦਿੱਕਤਾਂ ਦਾ ਸਾਨੂੰ ਸਾਹਮਣਾ ਕਰਨਾ ਪਿਆ, ਬਹੁਤ ਰੇਸਿਜ਼ਮ ਵੀ ਉਹਨਾਂ ਨੇ ਇੱਕ ਤਰੀਕੇ ਨਾਲ ਬੜਾ ਸਹਿਆ ਜਾਂ ਉਹਨਾਂ ਨੂੰ ਦੇਖਣ ਦਾ ਮੌਕਾ ਮਿਲਿਆ ਆਪਣੇ ਦੌਰ ਦੇ ਵਿੱਚ। ਸੋ ਨਾਲ ਨਾਲ ਮੇਰੇ ਤੁਸੀਂ ਸੱਜੇ ਹੱਥ ਵੇਖ ਸਕਦੇ ਹੋ, ਇਹ ਉਹ ਤਸਵੀਰਾਂ, ਹਰ ਇੱਕ ਦਾ ਨਾਮ, ਹਰ ਇੱਕ ਦੀ ਤਸਵੀਰ ਹੈ ਇੱਥੇ। ਸੋ ਜਿਵੇਂ ਇਹ 1853 ਤੋਂ ਲੈ ਕੇ 1858 ਤੱਕ ਦੀ 24th Legislative Assembly of Manitoba ਆ। ਸੋ ਉਸ ਵੇਲੇ ਜਿਹੜੇ ਪ੍ਰੀਮੀਅਰ ਸੀਗੇ ਉਹ ਹੈਗੇ ਸੀ ਆਨਰੇਬਲ ਡਗਲਸ। ਆਨਰੇਬਲ ਡਗਲਸ ਉਸ ਵੇਲੇ ਜਿਹੜੇ ਪ੍ਰੀਮੀਅਰ ਮੈਨੀਟੋਬਾ ਦੇ ਸੀਗੇ। ਸੋ ਇਸੇ ਦੇ ਨਾਲ ਹੀ ਆਪਾਂ ਜੇ ਹੁਣ ਦੇਖਦੇ ਹਾਂ 1800, ਮਾਫ ਕਰਨਾ, 1966, 1966 ਦੀ ਗੱਲ ਆਉਂਦੀ ਹੈ, ਅਸੀਂ ਇਹਨਾਂ ਤਸਵੀਰਾਂ ਦੇ ਵਿੱਚੋਂ ਲੱਭਣ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਵੇਲਿਆਂ ਦੇ ਵਿੱਚ ਵੀ ਜਦੋਂ ਕਾਫੀ ਸਾਡੇ ਪੰਜਾਬੀ ਇੱਥੇ ਆਉਣੀ ਸ਼ੁਰੂਆਤ ਕਰਦੇ ਆ, ਕਿ ਕਿਸੇ ਤਰੀਕੇ ਦੀ ਉਹਨਾਂ ਦੀ ਪੋਲਿਟਿਕਸ ਦੇ ਵਿੱਚ ਸ਼ਮੂਲੀਅਤ ਹੁੰਦੀ ਹੈ ਜਾਂ ਨਹੀਂ ਹੁੰਦੀ। ਆਪਾਂ ਇਹਨਾਂ ਤਸਵੀਰਾਂ ਤੋਂ ਹੋਰ ਜਾਣੂ ਹੋਵਾਂਗੇ ਤੇ ਲੱਭਣ ਦੀ ਕੋਸ਼ਿਸ਼ ਆਪਾਂ ਕਰਦੇ ਹਾਂ। ਸੋ ਜਦੋਂ ਅਸੀਂ ਅਗਾਂਹ ਨੂੰ ਆਉਂਦੇ ਹਾਂ, ਸੋ ਮੈਂ ਚਾਹੁੰਦਾ ਵੀ ਆਪਾਂ ਇੱਕ ਵਾਰ ਐਂਡ ਤੱਕ ਚੱਲਦੇ ਹਾਂ, ਸਿਖਰ ਤੇ ਤੁਹਾਨੂੰ ਦੱਸਦੇ ਹਾਂ, ਕਿਉਂਕਿ ਇੱਥੇ ਜਿਹੜੀ ਸਿਖਰ ਵਾਲੀ ਫੋਟੋ ਲੱਗੀ ਹੋਈ ਆ, ਉਹ ਲੱਗੀ ਆ ਜੀ 38th Legislative Assembly of Manitoba, 2003 ਤੋਂ ਲੈ ਕੇ 2007 ਤੱਕ। ਸੋ ਇਹ ਇੱਥੇ ਆਖਰੀ ਜੇ ਮੈਂ ਗੱਲ ਕਰਦਾ ਲੱਗੀ ਹੋਈ ਹੈ, ਨਹੀਂ, ਬਿਲਕੁਲ ਆਖਰੀ ਨਹੀਂ ਹੈ ਜੀ। ਮੈਂ ਚਾਹੁੰਦਾ ਵੀ ਆਪਾਂ ਇਸ ਪਾਸੇ ਆ ਜਾਈਏ। ਸੋ ਇੱਥੇ 2019 ਤੋਂ ਲੈ ਕੇ 2023 ਵਾਲੀ, 2019 ਤੋਂ 23 ਵਾਲੀ ਜਿਹੜੀ 42nd Legislative Assembly of Manitoba ਆ, ਇਸ ਵੇਲੇ ਇੱਥੇ ਸਾਨੂੰ ਇੱਥੇ ਸਾਡੇ ਪੰਜਾਬੀ ਜਿਹੜੇ, ਜਿਨ੍ਹਾਂ ਨੇ ਸਾਡਾ ਮਾਣ ਵਧਾਇਆ, ਮੈਂ ਕਹਿੰਦਾ ਉਹ ਸਾਡੇ ਐਮਐਲਏ ਸਾਨੂੰ ਇੱਥੇ ਵੇਖਣ ਨੂੰ ਮਿਲਦੇ ਨੇ। ਬਾਈ ਦਲਜੀਤ ਬਰਾੜ ਹੋਣਾਂ ਦੀ ਫੋਟੋ ਲੱਗੀ ਹੈ, ਮੈਨੂੰ ਬਾਈ ਮਿੰਟੂ ਸੰਧੂ ਹੋਣਾਂ ਦੀ ਫੋਟੋ ਵੀ ਇੱਥੇ ਮਿਲ ਜਾਣੀ ਆ। ਤੇ ਜੀ ਬਿਲਕੁਲ, ਬਾਈ ਦਾ ਮੇਪਲਸ ਤੋਂ ਮਿੰਟੂ ਸੰਧੂ ਹੋਣੀ, ਇਹ ਐਮਐਲਏ, ਇਹਨਾਂ ਦੀ ਫੋਟੋ ਵੀ ਇੱਥੇ ਲੱਗੀ ਹੋਈ ਆ। ਤੇ ਨਾਲ ਹੀ ਸੋ ਇਹ ਉਸ ਵੇਲੇ ਦੀ ਜਿਹੜੀ 42nd assembly ਹੈ, ਲੈਜਿਸਲੇਟਿਵ ਅਸੈਂਬਲੀ ਹੈ, 2019 ਤੋਂ ਲੈ ਕੇ 23 ਤੱਕ। ਸੋ ਇਹ ਹੈ ਕਿ ਇਤਿਹਾਸ ਵੀ ਇਸ ਬਿਲਡਿੰਗ ਨੇ ਸੰਭਾਲਿਆ ਆ। ਇਹ ਨਹੀਂ ਕਿ ਹੁਣ ਤੱਕ ਜੋ ਲੋਕ ਆਏ ਆ, ਗਏ ਆ, ਇੱਦਾਂ ਹੀ ਆ ਸਾਰਾ ਕੁਛ। ਇੱਕ ਡਾਟਾ ਮੇਨਟੇਨ ਕੀਤਾ ਆ ਪ੍ਰੋਪਰ ਇਹਨਾਂ ਨੇ। ਸੋ 1870 ਦੇ ਵਿੱਚ, ਮੈਂ ਤੁਹਾਨੂੰ ਸ਼ੁਰੂਆਤ ਵਿੱਚ ਦੱਸ ਕੇ ਹਟਿਆ ਵੀ 1870 ਦੇ ਵਿੱਚ ਇਹਦੀ ਫਾਰਮੇਸ਼ਨ ਹੁੰਦੀ ਹੈ, ਪਹਿਲੀ ਲੈਜਿਸਲੇਟਿਵ ਜਿਹੜੀ ਅਸੈਂਬਲੀ ਹੈ ਚੁਣੀ ਜਾਂਦੀ ਹੈ, ਨੁਮਾਇੰਦੇ ਚੁਣੇ ਜਾਂਦੇ ਆ। ਸੋ ਮੈਨੀਟੋਬਾ ਦੇ ਨਾਲ ਕੁਛ ਕੁ ਗੱਲਾਂ ਜੁੜੀਆਂ ਪਹਿਲਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ, ਪਰ ਅੱਜ ਇੱਕ ਹੋਰ ਨਿਵੇਕਲੀ ਜਿਹੀ ਗੱਲ, ਖਾਸ ਕਰ ਵੂਮਨਸ ਦੇ ਲਈ ਇਹ ਜਿਹੜੀ ਗੱਲ ਆ ਬੜੀ ਮਹੱਤਵਪੂਰਨ ਹੈ। ਸੋ ਮੈਂ ਦੱਸ ਦਿਆਂ ਕਿ ਇੱਥੇ ਇੱਕ ਬੋਰਡ ਲੱਗਾ ਆ, ਉਹਦੇ ਵਿੱਚ ਇਹਨਾਂ ਨੇ ਕੁਛ ਹਿਸਟਰੀ ਦੀਆਂ ਗੱਲਾਂ ਲਿਖੀਆਂ ਤੇ ਇਹ ਕਹਿੰਦੇ ਆ ਕਿ Manitoba was the first province in Canada to grant women the right to vote. ਸੋ ਸਮੁੱਚੇ canada ਦੇ ਵਿੱਚ ਮੈਨੀਟੋਬਾ ਪਹਿਲਾ ਸੂਬਾ ਸੀ ਜਿਨ੍ਹਾਂ ਨੇ ਔਰਤ ਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ ਸੀ। ਤੇ ਨਾਲ ਹੀ on January 28, 1916, Manitoba women receive the right to vote and right to hold public office in province of Manitoba. ਸੋ ਇੱਕ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਤੁਹਾਡੇ ਨਾਲ ਇਸ ਵੇਲੇ ਮੈਂ ਮੈਨੀਟੋਬਾ ਲੈਜਿਸਲੇਚਰ ਚੋਂ ਸਾਂਝੀ ਕਰ ਰਿਹਾ, ਤੁਹਾਡੇ ਖਾਸ ਕਰ ਪੰਜਾਬੀਆਂ ਦੇ ਨਾਲ ਤੇ ਸਾਰੀ ਕਮਿਊਨਿਟੀਆਂ ਦੇ ਨਾਲ ਜੁੜੀ ਹੋਈ ਜਿਹੜੀ ਗੱਲ ਹੈ ਕਿ ਔਰਤ ਨੂੰ, ਪਹਿਲਾ ਮੈਨੀਟੋਬਾ ਸੂਬਾ ਸੀ canada ਦੇ ਵਿੱਚ ਜਿਨ੍ਹਾਂ ਨੇ ਔਰਤ ਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ ਸੀ। ਅਮਰੀਕਾ 1920 ਦੇ ਵਿੱਚ ਔਰਤ ਨੂੰ ਵੋਟ ਪਾਉਣ ਦਾ ਅਧਿਕਾਰ ਦਿੰਦਾ ਹੈ, ਪਰ ਗੁਰੂ ਨਾਨਕ ਪਾਤਸ਼ਾਹ ਦੇ ਸਿਧਾਂਤ ਦੀ ਜਦੋਂ ਅਸੀਂ ਗੱਲ ਕਰਦੇ ਹਾਂ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਗੁਰੂ ਨਾਨਕ ਪਾਤਸ਼ਾਹ ਨੇ 15ਵੀਂ ਸਦੀ ਦੇ ਵਿੱਚ ਬਾਂਹ ਕੱਢ ਕੇ ਆਖਿਆ ਸੀ ਇਹ ਗੱਲ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸੋ ਇੱਥੇ 1900 16 ਦੀ ਗੱਲ ਹੈ, 1916 ਦੇ ਵਿੱਚ ਮੈਨੀਟੋਬਾ ਦੇ ਵਿੱਚ ਔਰਤ ਨੂੰ ਵੋਟ ਪਾਉਣ ਦਾ ਅਧਿਕਾਰ ਮਿਲਿਆ ਸੀ। ਸੋ ਇਸ ਵੇਲੇ ਮੈਂ ਲੈਜਿਸਲੇਟਿਵ ਬਿਲਡਿੰਗ ਦੇ ਅੰਦਰ ਮੌਜੂਦ ਹਾਂ। ਸੋ ਲੋਕ ਆ ਜਾ ਰਹੇ ਨੇ, ਵੱਖ-ਵੱਖ ਕਮਿਊਨਿਟੀਆਂ ਅੱਜ ਇਸ ਦਿਨ ਦੇ ਲਈ ਇੱਥੇ ਪਹੁੰਚੀਆਂ ਨੇ। ਸੋ ਹੌਲੀਡੇ ਬ੍ਰੇਕਡਾਊਨ ਜਿਹੜੀ ਹੋਣੀ ਹੈ, ਜੇ ਮੈਂ ਗੱਲ ਕਰਦਾ, ਅਗਾਂਹ ਨੂੰ ਕ੍ਰਿਸਮਸ ਦਾ ਸੀਜ਼ਨ ਆ ਜਾਣਾ, ਸੀਜ਼ਨ ਜਿਹੜਾ ਆ ਉਹ ਸੈਸ਼ਨ ਹੈ ਜਿਹੜਾ, ਮਾਫ ਕਰਨਾ, ਉਹ ਖਤਮ ਹੋ ਕੇ ਹਟਿਆ। ਸੋ ਉਸ ਤੋਂ ਪਹਿਲਾਂ ਇਹ ਦਿਨ ਰੱਖਿਆ ਗਿਆ ਤਾਂ ਕਿ ਲੋਕ ਆਪਣੇ ਜਿਹੜੇ ਜਿਨ੍ਹਾਂ ਨੂੰ ਨੁਮਾਇੰਦਿਆਂ ਨੂੰ, ਜਿਨ੍ਹਾਂ ਨੂੰ ਚੁਣ ਕੇ ਉਹਨਾਂ ਨੇ ਇੱਥੇ ਭੇਜਿਆ, ਇਸ ਬਿਲਡਿੰਗ ਦੇ ਵਿੱਚ ਭੇਜਿਆ, ਖਾਸ ਕਰ ਜਿਹੜੇ ਉਹਨਾਂ ਦੇ ਲਈ ਫੈਸਲੇ ਲੈ ਸਕਦੇ ਹੋਣ, ਉਹ ਨੁਮਾਇੰਦੇ, ਐਮਐਲਏ ਜਾਂ ਉਹਨਾਂ ਦੇ ਜਿਹੜੇ ਮਿਨਿਸਟਰੀ ਵਿੱਚ ਲੋਕ ਨੇ, ਉਹਨਾਂ ਨੂੰ ਖੁੱਲ੍ਹਮ ਖੁੱਲ੍ਹਾ ਜਿਹੜਾ ਆ ਕੇ ਮਿਲ ਸਕਦੇ ਆ ਵਿਦਆਊਟ ਐਨੀ ਅਪਾਇੰਟਮੈਂਟ। ਸੋ ਹਰ ਇੱਕ ਆਫਿਸ ਦੇ ਬਾਹਰ, ਚਾਹੇ ਉਹ ਮਿਨਿਸਟਰੀ ਦਾ ਆਫਿਸ ਹੈ, ਚਾਹੇ ਉਹ ਕਿਸੇ ਐਮਐਲਏ ਦਾ ਆਫਿਸ ਹੈ, ਮੈਂ ਦੇਖ ਰਿਹਾ ਕਿ ਉੱਥੇ ਵੱਖ-ਵੱਖ ਕਮਿਊਨਿਟੀਆਂ ਤੋਂ ਲੋਕ ਆ ਕੇ ਉਹਨਾਂ ਦੇ ਕੋਲੇ ਪਹੁੰਚ ਰਹੇ ਆ, ਪਹੁੰਚ ਕਰ ਰਹੇ ਆ, ਵਿਚਰ ਰਹੇ ਆ। ਸੋ ਅੱਜ ਓਪਨ ਹਾਊਸ ਡੇ ਹੈ ਜਿਹੜਾ ਉਹ ਰੱਖਿਆ ਗਿਆ, ਹੌਲੀਡੇ ਓਪਨ ਹਾਊਸ ਹੈ। ਸੋ ਇਹਦੇ ਵਿੱਚ ਆਪਾਂ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ, ਸੋ ਜਾਣਦੇ ਆ ਵੀ ਕਿਸ ਤਰੀਕੇ ਦਾ ਮਾਹੌਲ, ਤੇ ਤੁਹਾਨੂੰ ਵੀ ਦਿਖਾਉਂਦੇ ਆ ਕਿ ਕਿਸ ਤਰੀਕੇ ਦਾ ਮਾਹੌਲ ਇਸ ਵੇਲੇ ਲੈਜਿਸਲੇਚਰ ਦੇ ਵਿੱਚ ਇਸ ਵੇਲੇ ਬਣਿਆ ਹੋਇਆ। ਸੋ ਇਸ ਵੇਲੇ ਮੈਂ ਬਿਲਕੁਲ ਅੰਦਰ ਮੌਜੂਦ ਹਾਂ, ਜਿੱਥੇ ਮੇਜ਼ ਵੀ ਰੱਖਿਆ ਹੋਇਆ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਰਿਪਰੈਜ਼ੈਂਟ ਕਰਦਾ ਹੈ ਮੈਨੀਟੋਬਾ ਦੀ ਅਸੈਂਬਲੀ ਨੂੰ। ਜਿਹੜਾ ਗੋਲਡਨ ਕਲਰ ਦੇ ਵਿੱਚ ਇੱਕ ਕਰਾਊਨ ਟਾਈਪ ਹੈ, ਉਹਨੂੰ ਮੇਜ਼ ਕਹਿੰਦੇ ਆ। ਸੋ ਰਿਪਰੈਜ਼ੈਂਟੇਟਿਵ ਹੈ ਇੱਥੋਂ ਦੀ ਅਸੈਂਬਲੀ ਦਾ। ਤੇ ਇਹ ਉਹ ਜਗ੍ਹਾ ਆ ਜਿੱਥੇ ਫੈਸਲੇ ਕੀਤੇ ਜਾਂਦੇ ਆ, ਬਿੱਲ ਪਾਸ ਹੁੰਦੇ ਆ, ਜਿੱਥੇ ਸੈਸ਼ਨ ਕੰਡਕਟ ਕੀਤੇ ਜਾਂਦੇ ਆ, ਜਦੋਂ ਇੱਥੇ ਸੈਸ਼ਨ ਦਾ ਦੌਰ ਚੱਲਦਾ ਆ। ਸੋ ਇੱਕ ਵਾਰ ਮੈਂ ਚਾਹੁੰਦਾ ਵੀ ਤੁਸੀਂ ਕੋਲ ਜਾ ਕੇ ਬਿਲਕੁਲ ਦਿਖਾ ਦਿਓ। ਸਾਹਮਣੇ ਪ੍ਰੀਮੀਅਰ ਦੀ ਕੁਰਸੀ ਵੀ ਹੈ। ਸੋ ਸਾਹਮਣੇ ਸਪੀਕਰ ਦੀ ਚੇਅਰ ਵੀ ਪਈ ਹੋਈ ਹੈ। ਸੋ ਇੱਥੇ ਸਾਡੇ ਜਿਹੜੇ ਆਨਰੇਬਲ ਐਮਐਲਏਜ਼ ਨੇ, ਉਹ ਇੱਥੇ ਬਹਿੰਦੇ ਆ, ਮਿਨਿਸਟਰੀ 'ਚ ਜਿਹੜੇ ਬੰਦੇ ਆ, ਉਹ ਇੱਥੇ ਬਹਿੰਦੇ ਆ। ਤਾਂ ਮੈਨੀਟੋਬਨਸ ਦੇ ਲਈ ਜਿਹੜੇ ਫੈਸਲੇ ਹੁੰਦੇ ਆ, ਸੋ ਇਹਨਾਂ ਕੁਰਸੀਆਂ ਤੇ ਬਹਿ ਕੇ ਉਹ ਫੈਸਲੇ ਕੀਤੇ ਜਾਂਦੇ ਆ। ਸੋ ਮੇਰੇ ਮਗਰ ਤਸਵੀਰ ਹੈ ਜੀ ਕੁਈਨ ਐਲਿਜ਼ਾਬੈਥ ਸੈਕੰਡ ਦੀ। ਸੋ ਇਹ ਜਦੋਂ ਇੱਥੇ ਪਹੁੰਚੇ ਸਨ ਤਾਂ ਇਸ ਰੂਮ ਦੇ ਵਿੱਚ ਆਏ ਸਨ। ਸੋ ਇਹ ਜਿਹੜੇ ਮੈਂ ਰੂਮ ਦੇ ਵਿੱਚ ਇਸ ਵੇਲੇ ਮੌਜੂਦ ਆ, ਇਹਨੂੰ ਰਾਇਲ ਗੈਸਟ ਦੇ ਲਈ ਕਿਸੇ ਵੇਲੇ ਓਪਨ ਕੀਤਾ ਗਿਆ ਸੀ। ਇੱਥੇ ਜਿਹੜੇ ਰਾਇਲ ਗੈਸਟ ਆਉਂਦੇ ਸੀ, ਅੱਜ ਵੀ ਜਦੋਂ ਰਾਇਲ ਗੈਸਟ ਆਉਂਦੇ ਆ ਤਾਂ ਇਹਨੂੰ ਰਿਸੈਪਸ਼ਨ ਰੂਮ ਦੇ ਵਜੋਂ ਵਰਤਿਆ ਜਾਂਦਾ ਆ। ਸੋ ਇਹਨਾਂ ਦੇ ਜਿਹੜੇ ਗ੍ਰੈਂਡਮਦਰ ਸੀਗੇ, ਉਹਨਾਂ ਦੀ ਤਸਵੀਰ ਵੀ ਇੱਥੇ ਲੱਗੀ ਹੋਈ ਹੈ। ਮੈਂ ਚਾਹੁੰਦਾ ਵੀ ਇੱਕ ਵਾਰ ਆਪਾਂ ਬਿਲਕੁਲ ਕਲੋਜ਼ਲੀ ਆ ਕੇ ਆਪਾਂ ਦਿਖਾਈਏ, ਹੈ ਨਾ, ਕਿ ਇਹ ਇੱਧਰ ਕੁਈਨ ਮੈਰੀ, ਇਹਨਾਂ ਨੂੰ ਕੁਈਨ ਮੈਰੀ ਕਿਹਾ ਜਾਂਦਾ ਆ। ਸੋ ਇਹਨਾਂ ਦੀ ਤਸਵੀਰ ਵੀ ਇੱਥੇ ਲੱਗੀ ਹੋਈ ਹੈ। ਇਹ ਇੱਥੇ ਆਏ ਤਾਂ ਨਹੀਂ ਸਨ, ਪਰ ਇਹਨਾਂ ਦੀ ਤਸਵੀਰ ਇਸ ਹਾਲ ਦੇ ਵਿੱਚ ਮੌਜੂਦ ਹੈ। ਤੇ ਨਾਲ ਹੀ ਮੇਰੇ ਇਸ ਪਾਸੇ ਮੈਂ ਦਿਖਾਇਆ ਕਿ ਕੁਈਨ ਐਲਿਜ਼ਾਬੈਥ ਸੈਕੰਡ ਜਿਹੜੇ ਇੱਥੇ ਆਏ ਸਨ, ਇਸ ਤੋਂ ਬਾਅਦ ਗਵਰਨਰ ਆਫਿਸ ਹੈ ਇਸੇ ਬਿਲਡਿੰਗ ਦੇ ਵਿੱਚ, ਉੱਥੇ ਗਏ ਸੀ ਉਹ। ਉੱਥੇ ਵੀ ਆਪਾਂ ਜਾਣ ਦੀ ਕੋਸ਼ਿਸ਼ ਕਰਾਂਗੇ। ਬਿਲਕੁਲ ਮੇਰੇ ਮਗਰ ਕਿੰਗ ਜਾਰਜ, ਉਹਨਾਂ ਦੀ ਤਸਵੀਰ ਤੁਸੀਂ, ਮੈਂ ਚਾਹੁੰਦਾ ਵੀ ਆਪਾਂ ਕੋਲ ਜਾ ਕੇ ਜਾਂ ਜ਼ੂਮ ਇਨ ਕਰਕੇ ਕਿਸੇ ਤਰੀਕੇ ਆਪਾਂ ਦਿਖਾ ਸਕੀਏ ਕਿ ਜਾਰਜ ਨੇ ਜਿਹੜੇ ਕਿੰਗ ਜਾਰਜ, ਉਹਨਾਂ ਦੀ ਤਸਵੀਰ ਵੀ ਲੱਗੀ ਹੋਈ ਹੈ। ਸੋ ਮੇਰੇ ਨਾਲ ਐਲੇਨ ਦੀ ਫੈਮਿਲੀ ਹੈ। ਇਹ China ਤੋਂ ਹੁਣੇ ਇੱਥੇ canada ਆਏ ਹੈ ਤੇ ਪਹਿਲੀ ਸਿਟੀ ਹੈ ਇਹਨਾਂ ਦੀ ਵਿਨੀਪੈਗ। ਸੋ ਅੱਜ Holiday open house ਸੀ, ਅਸੀਂ ਲੈਜਿਸਲੇਚਰ ਦੇ ਵਿੱਚ ਮੌਜੂਦ ਆ। ਆਪਾਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। So hey, how are you?
Oh, very fine. <laughs>
So you already told me this is the first city you came. First city.
Yeah, first city.
So you like the Canada?
Yeah, very much. Both of us like Canada. The people, the city, and the culture, very much.
Okay. What's your name?
Roxy.
Waxy?
No, Roxy.
Okay. Roxy, it's Roxy. So Roxy, what's your age?
6.
6. So you love Canada?
Yeah.
Okay. So what you want to become?
I want to be a rock star.
Rock star. Oh my God, <laughs> she want to become rock star. <laughs> So which rock star you love?
Like singing bigly and like very beautiful and can just go outside on the stage and just sing very beautifully.
Okay. Okay, so Elaine, I have a question. Like, the Canada is a multicultural country. So, like, do you think that in this culture your daughter can grow more?
Grow more?
Yeah, like the multicultural country, multicultural people you see in the daily life. The people from different countries, the people from different like religious, they are in Canada.
Yeah, so she can learn a lot of cultures from different countries here. That's very interesting thing, and can know so many different people from different countries.
Okay, so Christmas is approaching. Christmas is approaching. So Christmas, Christmas.
The Christmas?
Yeah, Christmas is approaching.
Oh.
Yeah, so what do you want to say?
Yeah, maybe Christmas tree, maybe some lighting, yes, and maybe some socks, maybe some gifts for you, <laughs> and decoration, yeah, and my daughter's birthday will come around the Christmas, so maybe she'll invite some very, very good friends to come to our house to celebrate that.
Okay, thank Friends.
10 friends. 10. 10.
You have 10 friends.
Yeah.
So she have 10 friends. Just say bye. <laughs> Thank you so much. Thank you, ma'am.
Thank you.
So open house ਦੇ ਵਿੱਚ ਅੱਜ ਸਾਡੇ ਕੋਲੇ punjabi ਫੈਮਲੀਜ਼ ਵੀ ਇੱਥੇ ਆਈਆਂ ਨੇ, ਆਪਣੇ ਬੱਚਿਆਂ ਨੂੰ ਲੈ ਕੇ ਆਏ ਆ। ਭੈਣ ਹੁਣੀ ਨਾਲ ਨੇ ਸਾਡੇ। ਭੈਣੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚੜ੍ਹਦੀ ਕਲਾ ਜੀ?
ਹਾਂਜੀ, waheguru ਜੀ ਕਾ ਖਾਲਸਾ,
waheguru ji ਕੀ ਫਤਿਹ। ਸੋ ਭੈਣੇ, ਮੈਂ ਤੁਹਾਨੂੰ ਇਹ ਪੁੱਛਣਾ ਸੀ ਕਿ ਜਿੱਦਾਂ ਆਪਣਾ ਇੱਥੇ ਅੱਜ ਓਪਨ ਹਾਊਸ ਰੱਖਿਆ ਗਿਆ ਹਨਾ, ਸੋ ਕਿਵੇਂ ਲੱਗਦਾ ਵੀ ਜਿਹੜੇ ਇਦਾਂ ਦੇ ਇਵੈਂਟ ਆ ਹਨਾ, ਸੋ ਸਾਨੂੰ ਪੋਲਿਟਿਕਸ ਦੇ ਜਾਂ ਪੋਲੀਟੀਸ਼ੀਅਨਸ ਨੂੰ ਸਾਡੇ ਨੇੜੇ ਕਰਨ ਦੇ ਵਿੱਚ ਕਿੰਨੀ ਕੁ ਹੈਲਪ ਕਰਦੇ ਆ?
ਮੈਨੂੰ ਲੱਗਦਾ ਕਿ ਵਧੀਆ ਹੈ, ਕਿਉਂਕਿ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ ਇੱਥੇ, ਕਿਉਂਕਿ ਜੇ ਇਹ ਓਪਨ ਹਾਊਸ ਰੱਖਦੇ ਹਾਂ, ਆਪਾਂ ਆਉਂਦੇ ਹਾਂ, ਆਪਾਂ ਸਾਰਿਆਂ ਨੂੰ ਮਿਲਦੇ ਹਾਂ, ਸਾਰਿਆਂ ਨੂੰ ਪਤਾ ਚੱਲਦਾ ਵੀ ਕੌਣ ਕੀ ਕੰਮ ਕਰ ਸਕਦਾ ਹੈ ਅਤੇ ਕਿੱਥੇ। ਜਿੱਦਾਂ ਆਪਾਂ ਕਿਸੇ ਨੂੰ ਵਿਜ਼ਿਟ ਕਰਦੇ ਹਾਂ, ਹਰੇਕ MLA different ਨੇ, ਹਰੇਕ ਤਰ੍ਹਾਂ ਦੇ ਮਿਨਿਸਟਰ ਡਿਫਰੈਂਟ ਨੇ, ਹੈ ਨਾ, ਵੀ ਕਿਹੜੇ ਕਿਹੜੇ ਚੀਜ਼ਾਂ ਆਪਾਂ ਨੂੰ ਹੈਲਪ ਮਿਲਦੀ ਹੈ। ਜੇ ਇਹ ਆਪਾਂ ਇੱਥੇ ਤਾਂ ਹੀ ਆਏ ਹਾਂ, ਆਪਾਂ ਬੱਚਿਆਂ ਨੂੰ ਦੱਸਣ ਲਈ, ਦਿਖਾਉਣੇ ਲਈ ਵੀ ਕਿ ਵਧੀਆ ਲੱਗਿਆ ਵੀ ਸਾਰਿਆਂ ਨੂੰ ਮਿਲਿਆ ਵੀ ਕਿਹੜਾ ਆਪਣਾ ਕੌਣ ਕੀ ਹੈਲਪ ਕਰ ਸਕਦਾ ਹੈ।
ਜੀ।
ਹਾਂਜੀ।
ਸੋ ਤੁਹਾਡੀ ਬੇਟੀ ਵੀ ਨਾਲ ਆਇਆ। ਸਤਿ ਸ਼੍ਰੀ ਅਕਾਲ ਪੁੱਤਰ, ਕੀ ਹਾਲ ਹੈ?
ਠੀਕ ਆ।
ਤੁਹਾਡਾ ਨਾਮ ਕੀ ਹੈ?
Evelyn.
ਹਾਂਜੀ?
Evelyn.
ਅਵੇਨ?
ਐਵਲਿਨ।
ਐਵਲਿਨ, ਐਵਲਿਨ। ਸੋ ਐਵਲਿਨ ਸਾਡੇ ਨਾਲ ਹੈ। ਐਵਲਿਨ, ਕਿਹੜੀ ਕਲਾਸ 'ਚ ਪੜ੍ਹਦੇ ਹੋ ਪੁੱਤਰ?
Grade 3.
8th?
Grade 3.
3। ਸੋ ਗ੍ਰੇਡ 3 ਦੇ ਵਿੱਚ ਐਵਲਿਨ ਪੜ੍ਹਦੀ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ। ਐਵਲਿਨ, ਤੁਸੀਂ ਕਿਹੜੇ ਸਕੂਲ 'ਚ ਪੜ੍ਹਦੇ ਆ?
École Templeton.
Okay, ਸੋ ਮਲਟੀਕਲਚਰਲ ਆਪਾਂ ਕੰਟਰੀ ਦੇ ਵਿੱਚ ਹੈਗੇ ਆ ਨਾ ਇਸ ਵੇਲੇ। ਸੋ ਤੁਸੀਂ ਵੀ ਜਦੋਂ ਸਕੂਲ ਜਾਂਦੇ ਹੋ, ਵੱਖ-ਵੱਖ ਕਮਿਊਨਿਟੀਆਂ ਤੋਂ ਬੱਚੇ ਆਉਂਦੇ ਆ, ਵੱਖ-ਵੱਖ ਰਿਲੀਜਨਸ ਨੂੰ ਮੰਨਣ ਵਾਲੇ ਬੱਚੇ ਆਉਂਦੇ ਆ, ਹਨਾ? ਸੋ ਕੀ ਲੱਗਦਾ ਵੀ ਜਿਹੜੇ ਇਦਾਂ ਮਲਟੀ ਕਲਚਰ ਦੇ ਵਿੱਚ ਆਪਾਂ ਗਰੋ ਕਰ ਰਹੇ ਹਾਂ, ਕਿੰਨਾ ਕੁ ਜ਼ਰੂਰੀ ਆ ਸਾਡੇ ਲਈ?
It's good to learn from here, and because other kids can learn all what's all of this is about, because this tells every history of Canada and Winnipeg.
So different different religions ਨੂੰ ਸਿੱਖਣ ਦਾ, ਪੜ੍ਹਨ ਦਾ ਮੌਕਾ ਮਿਲਦਾ, ਰਾਈਟ?
Yes.
ਜੀ, ਸੋ thank you ਭੈਣੇ, thank you so much ਗੱਲਬਾਤ ਕਰਨ
Thank you ਜੀ, thank you so much.
Trailblazers of first 100 years 1916 to 2016, ਹਨਾ ਜੀ? 2016 ਤੱਕ, 1916 ਤੋਂ ਲੈ ਕੇ 2016 ਤੱਕ ਇਹਨਾਂ ਨੇ ਇੱਥੇ ਲਿਖਿਆ ਤੇ ਨਾਲ ਹੀ ਫੋਟੋਆਂ ਲੱਗੀਆਂ ਹੋਈਆਂ ਨੇ, ਕੁਝ ਕੁ ਤਸਵੀਰਾਂ ਨੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਨ੍ਹਾਂ ਨੂੰ ਅਪਾਇੰਟ ਕੀਤਾ ਗਿਆ ਸੀ, ਜਿਹੜੀਆਂ ਵੂਮਨਸ ਜਿਨ੍ਹਾਂ ਨੇ ਖਾਸ ਕਰ ਮੈਨੀਟੋਬਾ ਸੂਬੇ ਦੇ ਵਿੱਚ ਮੱਲਾਂ ਮਾਰੀਆਂ ਨੇ। ਮੈਂ ਪਹਿਲਾਂ ਵੀ ਜ਼ਿਕਰ ਕਰਕੇ ਹਟਿਆ ਕਿ ਮੈਨੀਟੋਬਾ canada ਦਾ ਪਹਿਲਾ ਸੂਬਾ ਸੀ ਜਿਹਦੇ ਵਿੱਚ ਔਰਤਾਂ ਨੂੰ ਵੋਟ ਪਾਉਣ ਦਾ ਅਧਿਕਾਰ 1916 ਦੇ ਵਿੱਚ ਦਿੱਤਾ ਗਿਆ ਸੀ। 1916 ਤੋਂ ਲੈ ਕੇ 2016 ਤੱਕ ਇੱਥੇ ਹਿਸਟਰੀ ਲਿਖੀ ਹੋਈ ਹੈ, ਤਸਵੀਰਾਂ ਇਹਨਾਂ ਨੇ ਸਾਂਝੀਆਂ ਕੀਤੀਆਂ ਹੋਈਆਂ ਨੇ ਤੇ ਇੱਕ ਨਾਮ ਜਿਸ ਨੇ ਮੈਨੂੰ ਬੜੀ ਖੁਸ਼ੀ ਦਿੱਤੀ ਹੈ, ਭਾਰਤੀ ਮੂਲ ਦੀ ਇਹ ਲੜਕੀ ਹੈ, ਇਹਦਾ ਨਾਮ ਹੈਗਾ ਜੀ ਸ਼ਿਪਰਾ ਵਰਮਾ। ਤੇ ਮੈਂ ਪੜ੍ਹ ਕੇ ਦੱਸ ਦੇਣਾ ਚਾਹੁੰਦਾ ਵੀ Shipra Verma was appointed as the Chief Electoral Officer of Manitoba in 2013, the first woman to hold this position. ਕਿੱਡੇ ਮਾਣ ਵਾਲੀ ਗੱਲ ਹੈ, ਭਾਰਤੀ ਮੂਲ ਦੀ ਇਹ ਲੜਕੀ ਮੈਨੀਟੋਬਾ ਦੀ, ਜਿਹਦਾ ਨਾਮ ਸ਼ਿਪਰਾ ਵਰਮਾ ਆ। ਸੋ 2013 ਦੇ ਵਿੱਚ ਇਹਨਾਂ ਨੂੰ ਚੀਫ ਇਲੈਕਟਰਲ ਆਫੀਸਰ ਦੀ ਪੋਸਟ ਦਿੱਤੀ ਜਾਂਦੀ ਹੈ। ਸੋ ਪਹਿਲੀ ਔਰਤ ਹੈ, ਪਹਿਲੀ ਵੂਮਨ ਹੈ ਜਿਹਨੂੰ ਇਹ ਪੋਸਟ ਦਿੱਤੀ ਜਾਂਦੀ ਹੈ ਮੈਨੀਟੋਬਾ ਸੂਬੇ ਦੇ ਵਿੱਚ ਤੇ ਭਾਰਤੀ ਮੂਲ ਦੀ ਔਰਤ ਹੈ। ਸੋ ਬੜੇ ਮਾਣ ਵਾਲੀ ਗੱਲ ਹੈ ਸਾਡੇ ਸਾਰਿਆਂ ਦੇ ਲਈ। ਜੇ ਮੈਂ ਗੱਲ ਕਰਾਂ, ਹੋਰ ਵੀ ਬਹੁਤ ਸਾਰੀਆਂ ਆਪਾਂ ਗੱਲਾਂ ਬਾਤਾਂ ਅੱਜ ਇਸ ਪ੍ਰੋਗਰਾਮ ਦੇ ਰਾਹੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਸੋ ਤੁਹਾਨੂੰ ਉਹ ਦਿਖਾਇਆ ਕਿ 1870 ਤੋਂ ਲੈ ਕੇ ਕਿਸ ਤਰੀਕੇ ਦੇ ਨਾਲ ਜਦੋਂ ਲੈਜਿਸਲੇਟਿਵ ਅਸੈਂਬਲੀ ਫਾਰਮ ਹੁੰਦੀ ਹੈ ਤਾਂ ਉਹਦੇ ਵਿੱਚ ਕੀ ਕੁਝ ਸਾਨੂੰ ਵੇਖਣ ਨੂੰ ਮਿਲਿਆ, ਉਹਦੇ ਵਿੱਚ ਕਿਹੜੀਆਂ ਤਸਵੀਰਾਂ ਨੇ, ਕਿਹਨਾਂ ਨੇ ਆਪਣੀ ਸ਼ਮੂਲੀਅਤ ਕੀਤੀ ਹੈ। ਸੋ ਆਹ ਮੇਰੇ ਮਗਰ ਸਾਰੀਆਂ ਔਰਤਾਂ ਜਿਨ੍ਹਾਂ ਨੂੰ ਵੱਖ-ਵੱਖ ਅਹੁਦਿਆਂ ਦੇ ਉੱਤੇ ਮੈਨੀਟੋਬਾ ਸੂਬੇ ਦੇ ਵਿੱਚ, ਜੇ ਮੈਂ ਗੱਲ ਕਰਦਾ ਵੀ ਰੱਖਿਆ ਗਿਆ, ਮੈਨੀਟੋਬਾ ਸੂਬੇ ਦੇ ਵਿੱਚ, ਮਾਫ ਕਰਨਾ, ਅਹੁਦਿਆਂ ਦੇ ਉੱਤੇ ਰੱਖਿਆ ਗਿਆ ਬਿਲਕੁਲ। ਸੋ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਅੱਜ ਆਪਣੇ ਇੱਥੇ ਲੱਗੀਆਂ ਹੋਈਆਂ ਨੇ। ਇਸੇ ਦੇ ਨਾਲ ਹੀ ਮੈਂ ਕੁਝ ਕੁ ਹੋਰ ਨਾਮ ਹੀ ਜੇ ਤੁਹਾਡੇ ਨਾਲ ਸਾਂਝੇ ਕਰਨਾ ਤਾਂ ਉਹਦੇ ਵਿੱਚੋਂ ਜਿਵੇਂ ਇੱਕ ਇਹਨਾਂ ਦਾ ਨਾਂ ਆ, ਇਹ ਹੈਗਾ ਜੀ ਮਰੀਅਲ ਸਮਿਥ। ਸੋ ਇਹ in 1983 Smith was the first woman to be appointed as deputy premier.
ਸੋ ਇਹ 1983 ਦੇ ਵਿੱਚ ਪਹਿਲੇ ਵੂਮਨ ਬਣੇ ਸੀ ਜਿਨ੍ਹਾਂ ਨੂੰ ਡਿਪਟੀ ਪ੍ਰੀਮੀਅਰ ਦੀ ਪੋਸਟ ਦਿੱਤੀ ਗਈ ਸੀ। ਸੋ ਇਹ ਵੀ ਇੱਥੇ ਇਹਨਾਂ ਦਾ ਇੱਕ, ਮੈਂ ਕਹਿ ਦਵਾਂ, ਮਾਣ ਵਾਲੀ ਗੱਲ ਹੈ, ਇਹਨਾਂ ਦੀ ਕਮਿਊਨਿਟੀ ਦੇ ਲਈ, ਔਰਤਾਂ ਦੇ ਲਈ ਬੜੇ ਮਾਣ ਵਾਲੀ ਗੱਲ ਹੈ। ਸੋ ਇਸ ਤਰੀਕੇ ਦੇ ਨਾਲ ਔਰਤਾਂ ਦਾ ਮੈਨੀਟੋਬਾ ਸੂਬੇ ਵਿੱਚ ਕੀ ਯੋਗਦਾਨ ਹੈ, ਲੈਜਿਸਲੇਟਿਵ ਬਿਲਡਿੰਗ ਨੇ ਉਹ ਸਾਂਭ ਕੇ ਰੱਖਿਆ ਆ।